ਤੇ ਜੀਵਨ ਵਿੱਚ ਸਫਲ ਹੋਣ ਲਈ ਬਹੁਤਾ ਮੈਟਰ ਨਹੀਂ ਕਰਦਾ ਕਿ ਤੁਹਾਡੇ ਨੰਬਰ ਸੱਠ ਪਰਸੈਂਟ ਆਏ ਹੈ, ਸੱਤਰ, ਅੱਸੀ ਜਾਂ ਨੱਬੇ ਪਰਸੈਂਟ ਆਏ ਹੈ ਜਾਂ ਪਚਾਨਵੇਂ ਆਏ ਹੈ। ਉਸ ਲਈ ਸਹੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਪਲੱਸ ਟੂ ਤੋਂ ਬਾਅਦ ਕਿਹੜਾ ਰਸਤਾ ਅਖਤਿਆਰ ਕਰਦੇ ਹੋ। ਅੱਜ ਅਸੀਂ ਗੱਲ ਕਰਾਂਗੇ ਕਿ ਉਹ ਸਟਰੀਮ ਕਿਹੜੀ ਹੈ ਜਿਹਦੇ ਵਿੱਚ ਤੁਸੀਂ ਘੱਟ ਖਰਚਾ ਕਰਕੇ ਵਿਗਿਆਨ ਜਾਂ ਤਕਨੀਕ ਦੀਆਂ ਮਹਿੰਗੀਆਂ ਸਿੱਖਿਆਵਾਂ ਦੇ ਬਰਾਬਰ ਸਿੱਖਿਆ ਹਾਸਲ ਕਰ ਸਕਦੇ ਹੋ ਤੇ ਉਹਨਾਂ ਵਰਗਾ ਹੀ ਵਧੀਆ ਕੈਰੀਅਰ ਬਣਾ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਇਸ ਕਿਸਮ ਦੀਆਂ ਕੁਝ ਤਕਨੀਕੀ ਜਾਣਕਾਰੀਆਂ ਹਾਸਲ ਹੋ ਸਕਦੀਆਂ ਕਿ ਤੁਸੀਂ ਜਲਦੀ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਦੇ ਹੋ, ਆਪਣੇ ਸ਼ਹਿਰ ਵਿੱਚ, ਆਪਣੇ ਮੁਹੱਲੇ ਵਿੱਚ, ਆਪਣੇ ਘਰ ਵਿੱਚ, ਆਪਣੇ ਦੇਸ਼ ਵਿੱਚ, ਵਿਦੇਸ਼ ਵਿੱਚ, ਵਪਾਰ ਵਿੱਚ ਜਾਂ ਕਿਸੇ ਵੀ ਹੋਰ ਕਿਸਮ ਦੇ ਜਿਹੜੇ ਸਰਵਿਸ ਸੈਕਟਰ ਹੈ ਉਸ ਦੇ ਵਿੱਚ ਜਾ ਕੇ ਵਧੀਆ ਤਰੀਕੇ ਨਾਲ ਐਡਜਸਟ ਹੋ ਸਕਦੇ ਹੋ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਜਿਹੜੇ ਵਿਦਿਆਰਥੀ ਇਹ ਸਮਝਦੇ ਹੈ ਕਿ ਉਹ ਘੱਟ ਖਰਚੇ ਦੇ ਵਿੱਚ ਵਧੀਆ ਕਿਸਮ ਦੇ ਕੈਰੀਅਰ ਵੱਲ ਜਾਣਾ ਚਾਹੁੰਦੇ ਹੈ, ਤਾਂ ਉਹਨਾਂ ਲਈ ਕਮਰਸ ਦਾ ਕੈਰੀਅਰ ਹੈ ਜਿਹੜਾ ਉਹ ਉੱਤਮ ਕਿਸਮ ਦਾ ਕੈਰੀਅਰ ਹੈ, ਉਹ ਬਿਨਾਂ ਝਿਜਕ ਤੋਂ ਇਸ ਪਾਸੇ ਜਾ ਸਕਦੇ ਹੈ। ਦੋਸਤੋ, ਅੱਜ ਅਸੀਂ ਇੱਕ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ C B S E, I S C ਤੇ ਵੱਖ-ਵੱਖ ਜਿਹੜੇ ਸਟੇਟ ਬੋਰਡ ਹੈ ਉਹਨਾਂ ਦੀਆਂ ਪ੍ਰੀਖਿਆਵਾਂ ਦੇ ਨਤੀਜੇ ਆ ਰਹੇ ਹੈ। ਹਰ ਵਿਦਿਆਰਥੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ ਕਿ ਉਸ ਦੇ ਵੱਧ ਤੋਂ ਵੱਧ ਮਾਰਕਸ ਆਉਣ, ਪਰ ਹੱਦ ਉਸ ਵੇਲੇ ਹੋ ਜਾਂਦੀ ਹੈ ਕਿ ਜਦੋਂ ਕਈ ਵਿਅਕਤੀਆਂ ਦੇ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਆ ਜਾਂਦੇ ਹੈ ਤੇ ਜਿਨ੍ਹਾਂ ਦੇ ਥੋੜ੍ਹੇ ਘੱਟ ਆਉਂਦੇ ਹੈ ਉਹ ਆਪਣੇ ਆਪ ਨੂੰ ਪਰੇਸ਼ਾਨੀ ਵਿੱਚ ਪਿਆ ਮਹਿਸੂਸ ਕਰਦੇ ਹੈ, ਜਾਂ ਕਈ ਵਾਰੀ ਉਹਨਾਂ ਦੇ ਮਨ 'ਤੇ ਬੋਝ ਪੈਂਦਾ ਕਿ ਮੇਰੇ ਨੰਬਰ ਜ਼ਿਆਦਾ ਨਹੀਂ ਆਏ। ਇੱਕ ਦੋ ਚੀਜ਼ਾਂ ਇੱਥੇ ਤੁਹਾਡੇ ਨਾਲ ਕਲੀਅਰ ਕਰਨੀਆਂ ਚਾਹੁੰਦੇ ਹਾਂ ਕਿ ਜਿਸ ਵਿਦਿਆਰਥੀ ਦੇ ਸੱਠ ਪ੍ਰਤੀਸ਼ਤ ਅੰਕ ਆ ਜਾਂਦੇ ਆ ਉਹ ਫਸਟ ਕਲਾਸ ਹੁੰਦੀ ਹੈ, ਤੇ ਜੀਵਨ ਵਿੱਚ ਸਫਲ ਹੋਣ ਲਈ ਬਹੁਤਾ ਮੈਟਰ ਨਹੀਂ ਕਰਦਾ ਕਿ ਤੁਹਾਡੇ ਨੰਬਰ ਸੱਠ ਪਰਸੈਂਟ ਆਏ ਹੈ, ਸੱਤਰ, ਅੱਸੀ ਜਾਂ ਨੱਬੇ ਪਰਸੈਂਟ ਆਏ ਹੈ ਜਾਂ ਪਚਾਨਵੇਂ ਆਏ ਹੈ। ਉਸ ਲਈ ਸਹੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਪਲੱਸ ਟੂ ਤੋਂ ਬਾਅਦ ਕਿਹੜਾ ਰਸਤਾ ਅਖਤਿਆਰ ਕਰਦੇ ਹੋ। ਕੀ ਤੁਹਾਡੇ ਮਾਪੇ ਤੁਹਾਡੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਲੀ ਸਿੱਖਿਆ ਕਿਹੜੀ ਹਾਸਲ ਕਰਨੀ ਹੈ ਉਹਨੂੰ ਥੋਪ ਰਹੇ ਹੈ? ਕੀ ਤੁਹਾਡੇ ਅੰਦਰ ਕੋਈ ਵਿਸ਼ੇਸ਼ ਕਿਸਮ ਦੀ ਰੁਚੀ ਹੈ ਜਿਸ ਰਾਹੀਂ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਤੁਸੀਂ ਕਿਸ ਰਸਤੇ ਤੇ ਜਾ ਸਕਦੇ ਹੋ? ਕੀ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਅੱਗੇ ਤੁਹਾਡੇ ਲਈ ਕਿਹੜੇ-ਕਿਹੜੇ ਰਸਤੇ ਖੁੱਲ੍ਹੇ ਹੈ? ਤਾਂ ਇਹਨਾਂ ਸਾਰਿਆਂ ਨੂੰ ਸਮਝਣ ਅਤੇ ਜਾਣਨ ਦੀ ਬੇਹੱਦ ਜ਼ਰੂਰਤ ਹੈ। ਕਿਸੇ ਵੱਡੀ ਐਡਵਰਟਾਈਜ਼ਮੈਂਟ ਨੂੰ ਦੇਖ ਕੇ, ਕਿਸੇ ਦੇ ਪਿੱਛੇ ਲੱਗ ਕੇ, ਕੋਈ ਵੱਡੀਆਂ ਵੱਡੀਆਂ ਬਿਲਡਿੰਗਾਂ ਵਾਲਾ ਇੰਸਟੀਟਿਊਸ਼ਨ ਦੇਖ ਕੇ ਉਸ ਦੇ ਮਗਰ ਜਾਣ ਨਾਲੋਂ ਸਭ ਤੋਂ ਪਹਿਲਾਂ ਇਹ ਪਹਿਚਾਨੋ ਕਿ ਤੁਹਾਡੇ ਅੰਦਰ ਸਮਰੱਥਾ ਕੀ ਹੈ, ਤੁਸੀਂ ਕਿੰਨਾ ਖਰਚਾ ਕਰ ਸਕਦੇ ਹੋ, ਕੀ ਤੁਸੀਂ ਘੱਟ ਖਰਚਾ ਕਰਕੇ ਵੀ ਵਧੀਆ ਸਿੱਖਿਆ ਹਾਸਲ ਕਰ ਸਕਦੇ ਹੋ, ਕੀ ਤੁਹਾਡੇ ਘਰ ਦੇ ਨੇੜੇ ਵੀ ਸਿੱਖਿਆ ਦੀ ਸੰਸਥਾ ਕੋਈ ਉਹ ਹੈ ਜਿਸ ਵਿੱਚ ਜਾ ਕੇ ਤੁਸੀਂ ਵਧੀਆ ਕੈਰੀਅਰ ਬਣਾ ਸਕਦੇ ਹੋ। ਜੇ ਤੁਸੀਂ ਇਹਨਾਂ ਸਾਰੀਆਂ ਗੱਲਾਂ ਵੱਲ ਧਿਆਨ ਦਿਓਗੇ ਤਾਂ ਕੋਈ ਕਾਰਨ ਨਹੀਂ ਕਿ ਤੁਹਾਡੇ ਸੱਠ ਪਰਸੈਂਟ ਅੰਕ ਹੈ ਜਾਂ ਨੱਬੇ ਪਰਸੈਂਟ ਹੈ, ਤੁਸੀਂ ਕਾਮਯਾਬੀ ਦੀ ਮੰਜ਼ਿਲ ਹੈ ਜਿਹੜੀ ਉਹ ਜ਼ਰੂਰ ਹਾਸਲ ਕਰ ਸਕਦੇ ਹੋ।
ਅਸੀਂ ਅੱਜ ਗੱਲ ਸ਼ੁਰੂ ਕਰਾਂਗੇ ਕਿ ਸਾਰੇ ਜਾਣਦੇ ਹਾਂ ਅਸੀਂ ਕਿ ਤਿੰਨ ਜਾਂ ਚਾਰ ਕਿਸਮ ਦੀਆਂ ਪ੍ਰਮੁੱਖ ਕਿਸਮ ਦੀਆਂ ਸਾਡੀ ਅੱਗੇ ਸਿੱਖਿਆ ਪੱਧਤੀਆਂ ਨੂੰ ਕਾਲਜ ਦੀ ਪੱਧਰ ਤੇ ਵੰਡਿਆ ਜਾਂਦਾ ਹੈ। ਕੁਝ ਸਾਡੇ ਕੋਲ ਟੈਕਨੀਕਲ ਐਜੂਕੇਸ਼ਨ ਆ ਜਾਂਦੀ ਹੈ, ਜਿਹਦੇ ਵਿੱਚ ਇੰਜੀਨੀਅਰਿੰਗ, ਕੰਪਿਊਟਰ ਸਾਈਡ ਜਾਂ ਹੋਰ ਇਸ ਕਿਸਮ ਦੇ ਕੋਰਸ ਆ ਜਾਂਦੇ ਹੈ। ਦੂਸਰੀ ਸਾਡੇ ਕੋਲੇ ਮੈਡੀਕਲ ਸਾਇੰਸ ਦੀਆਂ ਵੱਖ-ਵੱਖ ਡਿਗਰੀਆਂ ਆ ਜਾਂਦੀਆਂ। ਤੀਸਰੀਆਂ ਸਾਡੇ ਕੋਲੇ ਮਾਨਵ ਵਿਗਿਆਨ ਨਾਲ ਸੰਬੰਧਿਤ, ਹਿਊਮੈਨਿਟੀਜ਼ ਨਾਲ ਜਾਂ ਆਰਟਸ ਨਾਲ ਸੰਬੰਧਿਤ ਵਿਸ਼ੇ ਆ ਜਾਂਦੇ ਹੈ ਤੇ ਚੌਥਾ ਸਾਡੇ ਕੋਲੇ ਜਿਹੜਾ ਮੇਨ ਸਟਰੀਮ ਬਚਦੀ ਹੈ, ਉਹ ਕਮਰਸ ਬਚਦੀ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਉਹ ਸਟਰੀਮ ਕਿਹੜੀ ਹੈ ਜਿਹਦੇ ਵਿੱਚ ਤੁਸੀਂ ਘੱਟ ਖਰਚਾ ਕਰਕੇ ਵਿਗਿਆਨ ਜਾਂ ਤਕਨੀਕ ਦੀਆਂ ਮਹਿੰਗੀਆਂ ਸਿੱਖਿਆਵਾਂ ਦੇ ਬਰਾਬਰ ਸਿੱਖਿਆ ਹਾਸਲ ਕਰ ਸਕਦੇ ਹੋ ਤੇ ਉਹਨਾਂ ਵਰਗਾ ਹੀ ਵਧੀਆ ਕੈਰੀਅਰ ਬਣਾ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਇਸ ਕਿਸਮ ਦੀਆਂ ਕੁਝ ਤਕਨੀਕੀ ਜਾਣਕਾਰੀਆਂ ਹਾਸਲ ਹੋ ਸਕਦੀਆਂ ਕਿ ਤੁਸੀਂ ਜਲਦੀ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਦੇ ਹੋ, ਆਪਣੇ ਸ਼ਹਿਰ ਵਿੱਚ, ਆਪਣੇ ਮੁਹੱਲੇ ਵਿੱਚ, ਆਪਣੇ ਘਰ ਵਿੱਚ, ਆਪਣੇ ਦੇਸ਼ ਵਿੱਚ, ਵਿਦੇਸ਼ ਵਿੱਚ, ਵਪਾਰ ਵਿੱਚ ਜਾਂ ਕਿਸੇ ਵੀ ਹੋਰ ਕਿਸਮ ਦੇ ਜਿਹੜੇ ਸਰਵਿਸ ਸੈਕਟਰ ਹੈ ਉਸ ਦੇ ਵਿੱਚ ਜਾ ਕੇ ਵਧੀਆ ਤਰੀਕੇ ਨਾਲ ਐਡਜਸਟ ਹੋ ਸਕਦੇ ਹੋ। ਮੇਰਾ ਅੱਜ ਗੱਲ ਕਰਨ ਤੋਂ ਭਾਵ ਹੈ ਕਿ ਅਸੀਂ ਕਮਰਸ ਦੀ ਸਿੱਖਿਆ ਲੈ ਕੇ ਕੀ ਕਰ ਸਕਦੇ ਹਾਂ। ਤਾਂ ਸਾਰੇ ਵਿਦਿਆਰਥੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਅਸੀਂ ਗੱਲ ਕਰੀਏ ਘੱਟ ਫੀਸ ਦੀ, ਤਾਂ ਬੀਕਾਮ ਜਿਹੜੇ ਵਿਦਿਆਰਥੀ ਕਰਨਾ ਚਾਹੁੰਦੇ ਆ ਪਲੱਸ ਟੂ ਤੋਂ ਬਾਅਦ, ਜਿੰਨਾ ਵੀ ਵਿਦਿਆਰਥੀਆਂ ਦੇ ਪਚਵੰਜਾ ਪਰਸੈਂਟ ਦੇ ਕਰੀਬ ਅੰਕ ਆਏ ਹੋਏ ਹੈ, ਭਾਵੇਂ ਉਹ ਆਰਟਸ ਦੇ ਵਿੱਚ ਹੈ, ਭਾਵੇਂ ਉਹ ਕਮਰਸ ਦੇ ਵਿੱਚ ਹੈ, ਨਾਨ ਮੈਡੀਕਲ ਜਾਂ ਮੈਡੀਕਲ ਦੇ ਵਿੱਚ ਹੈ, ਜੇਕਰ ਵਿਦਿਆਰਥੀ ਨੀਟ ਜਾਂ ਜੇ ਈ ਈ ਦੀ ਪ੍ਰੀਖਿਆ ਪਾਸ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਢੇਰੀ ਢਾਉਣ ਦੀ ਲੋੜ ਨਹੀਂ, ਉਹ ਕਮਰਸ ਵਾਲੇ ਪਾਸੇ ਆ ਸਕਦੇ ਹੈ। ਜਦੋਂ ਹੀ ਕੋਈ ਵਿਦਿਆਰਥੀ ਕਮਰਸ ਵਾਲੇ ਪਾਸੇ ਆਉਂਦਾ ਹੈ ਤਾਂ ਉਸ ਨੂੰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਭਵਿੱਖ ਦੇ ਵਿੱਚ ਜੇ ਉਹ ਕਮਰਸ ਨੂੰ ਕੈਰੀਅਰ ਤੌਰ ਤੇ ਅਪਣਾਉਂਦਾ ਹੈ ਤਾਂ ਉਸ ਨੂੰ ਇਹਦੀਆਂ ਕਿਸ-ਕਿਸ ਪਾਸੇ ਸਹੂਲਤਾਂ ਮਿਲ ਸਕਦੀਆਂ ਜਾਂ ਇਹਦਾ ਭਵਿੱਖ ਕੀ ਹੈ। ਤੁਸੀਂ ਸਾਰੇ ਵਿਦਿਆਰਥੀ ਜਾਣਦੇ ਹੋ ਕਿ ਅੱਜ ਅਸੀਂ ਗਲੋਬਲ ਵਿਲੇਜ ਦੇ ਵਿੱਚ ਰਹਿ ਰਹੇ ਹਾਂ ਤੇ ਦੁਨੀਆ ਦੇ ਵਿੱਚ ਕੋਈ ਵੀ ਐਸੀ ਸੰਸਥਾ ਨਹੀਂ ਹੈ ਜਿਸ ਦਾ ਕੰਮ ਪੈਸੇ ਤੋਂ ਬਿਨਾਂ ਚੱਲਦਾ ਹੋਵੇ। ਪੈਸੇ ਦਾ ਹਿਸਾਬ ਕਿਤਾਬ ਰੱਖਣ ਲਈ ਸਾਨੂੰ ਕਮਰਸ ਦੀ, ਅਕਾਊਂਟ ਦੀ, ਬੈਂਕ ਦੀ ਲੋੜ ਪੈਂਦੀ ਹੈ ਤੇ ਜਿਸ ਸੰਸਥਾ ਦੇ ਨਾਲ ਅਸੀਂ ਜੁੜੇ ਹੋਏ ਹਾਂ ਉਸ ਸੰਸਥਾ ਨੂੰ ਬਿਹਤਰ ਤਰੀਕੇ ਨਾਲ ਚਲਾਉਣ ਲਈ ਸਾਨੂੰ ਉਸ ਦੀ ਇੰਸ਼ੋਰੈਂਸ ਦੀ ਵੀ ਲੋੜ ਪੈਂਦੀ ਹੈ। ਇਸ ਕਰਕੇ ਜੇ ਤੁਸੀਂ ਅਕਾਊਂਟ, ਫਾਈਨਾਂਸ, ਬੈਂਕ ਅਤੇ ਕਮਰਸ ਵਾਲੇ ਪਾਸੇ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਕਮਰਸ ਦੀ ਪੜ੍ਹਾਈ, ਬੀਕਾਮ ਦੀ ਪੜ੍ਹਾਈ ਬੇਹੱਦ ਜ਼ਰੂਰੀ ਹੈ। ਇਸ ਦੇ ਨਾਲ ਜਿਹੜੇ ਵਿਅਕਤੀ ਪ੍ਰੋਫੈਸ਼ਨਲ ਕੈਰੀਅਰ ਬਣਾਉਣਾ ਚਾਹੁੰਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸਾਡੇ ਵਿੱਚ ਸਮਰੱਥਾ ਬਹੁਤ ਜ਼ਿਆਦਾ ਹੈ, ਤਾਂ ਉਹ ਚਾਰਟਰਡ ਅਕਾਊਂਟੈਂਟ, ਕੰਪਨੀ ਸੈਕਟਰੀ ਵਾਲੇ ਪਾਸੇ ਵੀ ਜਾ ਸਕਦੇ ਹੈ, ਆਡਿਟ ਦੇ ਕੰਪੀਟੀਟਿਵ ਪ੍ਰੀਖਿਆ ਦੇ ਕੇ ਉਸ ਪਾਸੇ ਵੀ ਜਾ ਸਕਦੇ ਹੈ ਤੇ ਜਿਹੜੇ ਇਸ ਤੋਂ ਵੀ ਅੱਗੇ ਹੋਰ ਇਹ ਚਾਹੁੰਦੇ ਆ ਕਿ ਅਸੀਂ ਇੰਟਰਨੈਸ਼ਨਲ ਪੱਧਰ ਤੇ ਜਿਨ੍ਹਾਂ ਦੀ ਬਹੁਤ ਡਿਮਾਂਡ ਹੈ, ਉਹ ਐਕਚੁਰੀਜ਼ ਵੱਲ ਵੀ ਜਾ ਸਕਦੇ ਹੈ। ਮੇਰਾ ਕਹਿਣ ਤੋਂ ਭਾਵ ਕਿ ਅੱਜ ਹਰ ਦੇਸ਼ ਦੇ ਵਿੱਚ ਵੱਧ ਤੋਂ ਵੱਧ ਜੇ ਕਿਸੇ ਚੀਜ਼ ਦੀ ਮੰਗ ਹੈ, ਕਦੇ ਵੀ ਤੁਸੀਂ ਸਕਿੱਲ ਵਾਲੀ ਲਿਸਟ ਚੈੱਕ ਕਰੋ, ਕਿਸੇ ਦੇ ਪਿੱਛੇ ਜਾਣ ਦੀ ਲੋੜ ਨਹੀਂ, ਤਾਂ ਤੁਸੀਂ ਦੇਖੋਗੇ ਕਿ ਹਮੇਸ਼ਾ ਤੋਂ ਹੀ account related, finance, bank, investment, stock exchange ਦੇ ਰਿਲੇਟਡ ਤੁਹਾਨੂੰ ਹਰ ਸਮੇਂ ਕੋਈ ਨਾ ਕੋਈ ਜੌਬ ਹੈ ਜਿਹੜੀ ਉਹ ਕਿਤੇ ਨਾ ਕਿਤੇ ਜ਼ਰੂਰ ਉਪਲਬਧ ਹੋ ਸਕਦੀ ਹੈ। ਇਸ ਕਰਕੇ ਕੈਰੀਅਰ ਦੇ ਤੌਰ ਤੇ ਜੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ, ਘੱਟ ਖਰਚੇ ਦੇ ਵਿੱਚ ਵਧੀਆ ਕੈਰੀਅਰ ਬਣਾਉਣਾ ਚਾਹੁੰਦੇ ਹੋ, ਤਾਂ ਮੈਨੂੰ ਇਹ ਲੱਗਦਾ ਕਿ ਕਮਰਸ ਦੀ ਚੋਣ ਹੈ ਜਿਹੜੀ ਉਹ ਤੁਹਾਡੇ ਲਈ ਬਹੁਤ ਵਧੀਆ ਹੋ ਸਕਦੀ ਹੈ। ਦੂਸਰੀ ਗੱਲ, ਕੋਈ ਵੀ ਕਸਬਾ, ਕੋਈ ਵੀ ਸ਼ਹਿਰ, ਮੈਨੂੰ ਇਹ ਲੱਗਦਾ ਕਿ ਜੇ ਸਾਰੇ ਪੰਜਾਬ ਜਾਂ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਕਿਤੇ ਵੀ ਦਸ, ਪੰਦਰਾਂ, ਵੀਹ ਕਿਲੋਮੀਟਰ ਤੋਂ ਦੂਰ ਜਾਣ ਦੀ ਲੋੜ ਨਹੀਂ ਹੈ। ਨੇੜੇ ਕੋਈ ਵੀ ਸਰਕਾਰੀ, ਗੈਰ ਸਰਕਾਰੀ ਕਾਲਜ, ਜਿੱਥੇ ਵੀ ਇਹ ਕੋਰਸ ਕਰਵਾਇਆ ਜਾਂਦਾ, ਤੁਸੀਂ ਉੱਥੇ ਉਹ ਕੋਰਸ ਨੂੰ ਲੈ ਕੇ ਆਪਣੀ ਸਮਰੱਥਾ ਦੇ ਆਧਾਰ ਤੇ ਇੰਟਰਨੈਟ ਦੀ ਮਦਦ ਦੇ ਨਾਲ ਬਹੁਤ ਸਾਰੀਆਂ ਆਨਲਾਈਨ ਤੁਹਾਨੂੰ ਸਾਈਟਸ ਮਿਲ ਜਾਂਦੀਆਂ ਜਿਹੜੀਆਂ ਇਹਦੇ ਨਾਲ ਸੰਬੰਧਿਤ ਤੁਹਾਨੂੰ ਕੈਰੀਅਰ ਗਾਈਡੈਂਸ ਦਿੰਦੀਆਂ। ਦੂਸਰੀ ਗੱਲ, ਜੇ ਤੁਸੀਂ ਆਪਣੇ ਇਸ ਕੈਰੀਅਰ ਦੇ ਦੌਰਾਨ ਅਕਾਊਂਟਿੰਗ, ਫਾਈਨਾਂਸ ਨਾਲ ਸੰਬੰਧਿਤ ਕੋਈ ਛੋਟੇ-ਛੋਟੇ ਡਿਪਲੋਮੇ ਕਰਦੇ ਹੋ ਤਾਂ ਤੁਹਾਨੂੰ ਨਾਲ ਹੀ ਜੌਬ ਮਿਲਣ ਦੀਆਂ ਸੰਭਾਵਨਾਵਾਂ ਬਣੀਆਂ ਜਾਂਦੀਆਂ। ਪਰ ਜੇ ਤੁਸੀਂ ਫਾਰ ਐਗਜ਼ਾਮਪਲ ਬੀਕਾਮ ਵੀ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੇ ਵਾਸਤੇ ਬਹੁਤ ਸਾਰੇ ਰਸਤੇ ਖੁੱਲ੍ਹਦੇ ਹੈ। ਕੀ ਤੁਸੀਂ ਹਾਇਰ ਸਟੱਡੀ ਦੀ ਟੀਚਿੰਗ ਵਿੱਚ ਜਾਣਾ ਚਾਹੁੰਦੇ ਹੋ, ਐਮ ਕਾਮ ਕਰਕੇ ਉਧਰ ਜਾ ਸਕਦੇ ਹੋ। ਜੇ ਤੁਸੀਂ ਮੈਨੇਜਮੈਂਟ ਵੱਲ ਨੂੰ ਸ਼ਿਫਟ ਕਰਨਾ ਚਾਹੁੰਦੇ ਹੋ ਤਾਂ ਐਮ ਬੀ ਏ ਕਰਕੇ ਉਧਰਲੇ ਪਾਸੇ ਵੀ ਜਾ ਸਕਦੇ ਹੋ। ਜੇ ਤੁਸੀਂ ਟੀਚਿੰਗ ਵੱਲ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਬੀ ਐਡ ਕਰਕੇ ਟੀਚਿੰਗ ਵਾਲੇ ਪਾਸੇ ਵੀ ਜਾ ਸਕਦੇ ਹੋ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਾਡਾ ਮੁਲਕ ਹੈ ਜਿਹੜਾ ਗਲੋਬਲ ਇਨਵੈਸਟਮੈਂਟ ਲਈ ਖੁੱਲ੍ਹਾ ਹੋਇਆ ਹੈ। ਇਸ ਲਈ ਜਗ੍ਹਾ ਜਗ੍ਹਾ ਤੇ ਸਿੱਧੇ ਤੌਰ ਤੇ ਪੈਸੇ ਤੋਂ ਪੈਸਾ ਕਮਾਉਣਾ, ਉਹਦੇ ਲਈ ਸਟਾਕ ਐਕਸਚੇਂਜ ਖੁੱਲ੍ਹੀਆਂ ਹੋਈਆਂ, ਤਾਂ ਸਟਾਕ ਐਡਵਾਈਜ਼ਰ, ਸਟਾਕ ਇਨਵੈਸਟਮੈਂਟ ਜਾਂ ਬੈਂਕਿੰਗ ਦੇ ਵਿੱਚ ਤੁਸੀਂ ਉਹਨਾਂ ਦੀ ਮਾਰਕੀਟਿੰਗ ਦੇ ਨਾਲ ਸੰਬੰਧਿਤ, ਫਾਈਨਾਂਸ ਨਾਲ ਸੰਬੰਧਿਤ ਵੀ ਜੌਬ ਹਾਸਲ ਕਰ ਸਕਦੇ ਹੋ। ਪੀਓ ਦੇ, ਪ੍ਰੋਬੇਸ਼ਨਰੀ ਆਫੀਸਰ ਦੇ ਪੇਪਰ ਦੇ ਸਕਦੇ ਹੋ। ਇਸ ਤੋਂ ਬਾਅਦ ਜੇ ਕਿਸੇ ਬੱਚੇ ਨੂੰ ਫਿਰ ਵੀ ਲੱਗਦਾ ਹੈ ਕਿ ਉਹ ਕੰਪੀਟੀਟਿਵ ਪ੍ਰੀਖਿਆ ਦੇ ਵਿੱਚ ਜਾਣਾ ਚਾਹੁੰਦਾ ਹੈ ਤਾਂ ਉਹਦੇ ਲਈ state service, Union Public Service Commission ਦੀਆਂ ਸਰਵਿਸ ਵੀ ਓਪਨ ਹੈ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਜਿਹੜੇ ਵਿਦਿਆਰਥੀ ਇਹ ਸਮਝਦੇ ਹੈ ਕਿ ਉਹ ਘੱਟ ਖਰਚੇ ਦੇ ਵਿੱਚ ਵਧੀਆ ਕਿਸਮ ਦੇ ਕੈਰੀਅਰ ਵੱਲ ਜਾਣਾ ਚਾਹੁੰਦੇ ਹੈ ਤਾਂ ਉਹਨਾਂ ਲਈ ਕਮਰਸ ਦਾ ਕੈਰੀਅਰ ਹੈ ਜਿਹੜਾ ਉਹ ਉੱਤਮ ਕਿਸਮ ਦਾ ਕੈਰੀਅਰ ਹੈ, ਉਹ ਬਿਨਾਂ ਝਿਜਕ ਤੋਂ ਇਸ ਪਾਸੇ ਜਾ ਸਕਦੇ ਹੈ। ਜਿਹੜੇ ਵਿਦਿਆਰਥੀ ਇਹ ਸੋਚਦੇ ਆ ਕਿ ਸ਼ਾਇਦ ਉਹਨਾਂ ਦੇ ਨੰਬਰ ਥੋੜ੍ਹੇ ਘੱਟ ਆਏ ਹੈ, ਕੰਪੀਟੀਟਿਵ ਦੀਆਂ ਪ੍ਰੀਖਿਆਵਾਂ ਜਿਨ੍ਹਾਂ ਦੀ ਟਿਊਸ਼ਨ ਲੈ ਕੇ ਉਹ ਪਿਛਲੇ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਸੀ ਉਹਦੇ ਵਿੱਚ ਉੱਚੇ ਅੰਕ ਹਾਸਲ ਨਹੀਂ ਕਰ ਰਹੇ, ਇਸ ਸਾਰੇ ਨੂੰ ਜਾਣ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ, ਆਪਣੇ ਆਪ ਨੂੰ ਨਮੋਸ਼ੀ ਦੇ ਵਿੱਚ ਲਿਜਾਣ ਦਾ ਕੋਈ ਕਾਰਨ ਨਹੀਂ ਹੈ। ਹੌਸਲੇ ਵਿੱਚ ਰਹੋ, ਡਟ ਕੇ ਇਸ ਪਾਸੇ ਤੁਰੋ। ਇਸ ਮੰਜ਼ਿਲ ਤੇ ਤੁਰਦਿਆਂ ਤੁਹਾਨੂੰ ਹੰਡਰਡ ਪਰਸੈਂਟ ਸਫਲਤਾ ਮਿਲੂਗੀ। ਭਾਵੇਂ ਸ਼ੁਰੂ ਦੇ ਵਿੱਚ ਤੁਹਾਨੂੰ ਛੋਟੀ ਜੌਬ ਮਿਲਦੀ ਹੈ, ਅਕਾਊਂਟੈਂਟ ਦੀ ਜੌਬ ਮਿਲਦੀ ਹੈ, ਇਹ ਤੁਹਾਡੀ ਹਿੰਮਤ ਹੈ ਕਿ ਤੁਸੀਂ ਉੱਥੋਂ ਸ਼ੁਰੂ ਕਰਕੇ ਕਿੱਥੋਂ ਤੱਕ ਪਹੁੰਚਦੇ ਹੋ। ਜਿੱਥੇ ਤੁਹਾਡਾ ਮਨ ਹੈ ਤੁਹਾਨੂੰ ਜਿਹੜੀ ਮੰਜ਼ਿਲ ਤੈਅ ਕਰਨ ਵੱਲ ਲੈ ਕੇ ਜਾਂਦਾ ਹੈ, ਉੱਥੋਂ ਤੱਕ ਜੇ ਤੁਸੀਂ ਜਾਣ ਦੀ ਹਿੰਮਤ ਰੱਖਦੇ ਹੋ, ਤੁਹਾਡੇ ਪੰਖਾਂ ਨੇ ਤੁਹਾਡੇ ਲਈ, ਪ੍ਰਵਾਜ ਨੇ ਤੁਹਾਡਿਆਂ ਨੇ, ਉਹਨਾਂ ਨੇ ਉਡਾਨ ਦੇਣੀ ਹੈ। ਇਹ ਤੁਹਾਡੀ ਹਿੰਮਤ ਤੇ ਨਿਰਭਰ ਹੈ ਕਿ ਤੁਸੀਂ ਆਪਣੇ ਕੈਰੀਅਰ ਨੂੰ ਕਿਸ ਉਚਾਈ ਤੱਕ ਲੈ ਜਾ ਸਕਦੇ ਹੋ। ਜੇਕਰ ਵਿਦਿਆਰਥੀ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ ਤਾਂ ਜ਼ਰੂਰ ਇੱਕ ਦਿਨ ਉਹ ਆਪਣੇ ਕੈਰੀਅਰ ਵਿੱਚ ਸਫਲਤਾ ਹਾਸਲ ਕਰ ਸਕਦੇ ਆ। ਧੰਨਵਾਦ।